ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਢਵਾਲੀ ਆਏ ਆ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਜੀ ਇਹ ਵੀ। ਤੇ ਆਪਾਂ ਦੋ ਚੰਗੇ ਰਿਕਾਰਡ ਵਾਲੀਆਂ ਝੋਟੀਆਂ ਲੈ ਕੇ ਆਏ, ਗੱਲਬਾਤ ਬਾਈ ਨਾਲ ਕਰਾਵਾਂਗੇ ਤੇ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਆ ਵੀਰੇ? ਪਹਿਲਾਂ ਤਾਂ ਨੰਬਰ ਬੋਲੋ ਆਪਣਾ ਜੀ,
ਹਾਂ ਠੀਕ ਹੈ ਜੀ। ਨੰਬਰ ਆਪਣਾ ਹੈਗਾ ਚੁਰਾਨਵੇਂ ਛੇ ਇਕੱਤੀ ਬਾਈ ਦੋ ਤਿਰਾਨਵੇਂ ਜੀ।
ਦੁਬਾਰਾ ਫੇਰ ਬੋਲੋ।
ਚੁਰਾਨਵੇਂ ਛੇ ਇਕੱਤੀ ਬਾਈ ਦੋ ਤਿਰਾਨਵੇਂ ਜੀ।
ਪਿੰਡ ਜੀ?
ਪਿੰਡ ਢਵਾਲੀ, ਹਰਨਾਮ ਸਿੰਘ ਵਾਲੀ ਸੜਕ ਦੇ ਉੱਤੇ।
ਠੀਕ, ਸੜਕ ਦੇ ਉੱਤੇ, ਠੀਕ ਹੈ ਜੀ।
ਹਾਂ, ਫੂਲ ਵਾਲੇ।
ਤੇ ਜ਼ਿਲ੍ਹਾ ਜੀ?
ਹਾਂ, ਬਠਿੰਡਾ।
ਤਹਿਸੀਲ ਫੂਲ ਤੇ ਨਜ਼ਦੀਕ ਆਪਣੇ ਇੱਕ ਪਾਸੇ ਹਰਨਾਮ ਸਿੰਘ ਵਾਲਾ ਆ ਗਿਆ ਹਨਾ, ਤੇ ਇੱਕ ਪਾਸੇ ਢਵਾਲੀ ਪਿੰਡ ਆ ਗਿਆ ਤੁਹਾਡਾ, ਉਸ ਰੋਡ ਤੇ ਆਪਣਾ ਘਰ ਆ।
ਫੂਲ। ਹਾਂ, ਢਵਾਲੀ ਆ ਗਿਆ। ਹਾਂ
ਤੇ ਫੂਲ ਜਿਹੜੀ ਰਾਮਪੁਰਾ ਫੂਲ ਮੰਡੀ ਲੱਗਦੀ ਹੈ ਜੀ, ਉਹ ਵੀ ਬਾਈਆਂ ਦੇ ਨਜ਼ਦੀਕ ਹੀ ਆ, ਠੀਕ ਹੈ, ਜਿਹੜੀ ਪਸ਼ੂ ਮੰਡੀ।
ਹਾਂ, ਨੇੜੇ ਆ ਜੀ।
ਅੱਜ ਆਪਾਂ ਦੋ ਨਗ ਦਿਖਾਉਣੇ ਜੀ, ਠੀਕ ਹੈ ਜੀ।
ਹਾਂ, ਦੋ ਨਗ ਆ ਜੀ।
ਤੇ ਜੇ ਆਪਾਂ ਇੱਕ ਗੱਭਣ ਤੇ ਇੱਕ ਸੂਈ ਸਵਾਈ, ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ, ਕਦੋਂ ਸੂਈ ਆ ਵੀਰੇ?
ਹਾਂਜੀ। ਇਹ ਰਾਤ ਸੂਈ ਆ ਚਾਰ ਕੁ ਵਜੇ ਜੀ।
ਠੀਕ ਆ, ਜੇਰ ਪਈ ਆ ਵੀਰੇ ਕੰਪਲੀਟ ਇਹਦੀ, ਠੀਕ ਆ ਸਾਰੀ।
ਹਾਂ,
ਤੇ ਕੀ ਦੇਤਾ ਜੀ ਇਹਨੇ?
ਮਗਰ ਕੱਟੀ ਆ ਜੀ।
ਮਗਰ ਨੀਲੀ ਰਾਵੀ ਦਾ ਟੀਕਾ ਭਰਾਇਆ ਸੀ ਨਾ ਕਿਸੇ ਨੇ, ਠੀਕ ਆ।
ਹਾਂਜੀ ਹਾਂ, ਸੂਆ ਦੂਜਾ ਜੀ।
ਤੇ ਸੂਆ ਕਿਹੜਾ ਜੀ? ਕਿੰਨਾ ਕੁ ਦੁੱਧ ਪਹਿਲੇ ਸੂਏ ਦਿੱਤਾ ਵਾ ਇਹਦਾ?
ਦੁੱਧ ਪਹਿਲੇ ਸੂਏ ਗਿਆਰਾਂ ਕਿਲੋ ਕਹਿੰਦੇ ਆ ਜੀ, ਐਤਕੀ ਬਾਰਾਂ ਤੇਰਾਂ ਖੁੱਲੇ ਦੇ ਦੂ।
ਤੇ ਐਤਕੀ ਬਾਈ ਜਾਇਜ਼ ਗੱਲ ਆ ਨਾ, ਜਿਵੇਂ ਲੇਵੇ ਦੀ ਭਾਂਡਾ ਗਾ ਹਨਾ, ਝੋਟੇ ਕੱਢੋ ਉਹਨੂੰ ਬਾਹਰ ਨੂੰ ਤੋੜ ਕੇ ਦਿਖਾਈਏ।
ਹਾਂ ਹਾਂ,
ਤੇ ਸੂਆ ਰਹੀ ਨਾਲ ਦੂਜਾ, ਕੱਦ ਕਾਠ ਦੀ ਨੀ ਕਮੀ ਤੇ ਲੇਵੇ ਦੀ ਤਾਂ ਬਸ ਦੇਖਿਆ ਹੀ ਬਣਦੀ ਆ, ਪੂਰੀ ਖਬਰਦਾਰ ਆ, ਠੀਕ ਆ ਜੀ। ਆ ਦੇਖੋ, ਤੇ ਰਾਤ ਸੂਈ ਆ, ਜੇਰ ਸਾਰਾ ਕੁਝ ਕੰਪਲੀਟ ਆ। ਤੇ ਬੌਲਾ ਕਿੰਨਾ ਕੱਢਿਆ ਬਾਈ?
ਬੋਲਾ ਦੋ ਕੁ ਲੀਟਰ ਕੱਢਿਆ ਬੱਚੇ ਨੂੰ ਕੇ।
ਦੋ ਕੁ ਲੀਟਰ ਕੱਢਿਆ ਬੱਚੇ ਨੂੰ ਪਿਆ ਕੇ, ਠੀਕ ਆ ਜੀ। ਲੈ ਚੱਲੋ ਮਾੜੀ ਜੀ। ਆ ਦੇਖੋ ਤੋਰਾ ਤਾਰਾ ਇੱਕ ਨੰਬਰ, ਤੇ ਬਾਕੀ ਦਾ ਝੋਟੀ ਸਮੀ ਪਲੀ ਵੀ ਆ, ਤੇ ਦੁੱਧ ਬਾਕਾ ਹੀ ਕੱਢ ਦੇਣਾ, ਜਿੰਨਾ ਬਾਈ ਨੇ ਕਿਹਾ ਉਦੋਂ ਕਿਲੋ ਪਾਈਆ ਵੱਧ ਹੀ ਕੱਢੂ। ਮੋੜ ਲਿਓ ਜੀ। ਆ ਦੇਖੋ ਜੀ, ਕੁਆਲਿਟੀ ਇੱਕ ਨੰਬਰ, ਤੇ ਬੱਚੇ ਦਾ ਪਸ਼ੂ ਕਰਦਾ ਹੀ ਹੁੰਦਾ ਜੀ, ਠੀਕ ਹੈ ਜੀ। ਆ ਦੇਖੋ ਧਾਰਾ ਧੂਰਾ ਤੁਹਾਨੂੰ ਕਰਾਵਾਂ ਚੈੱਕ, ਰੇਟ ਵੀਡੀਓ ਦੇ ਵਿੱਚ ਹੀ ਹੋਣਗੇ, ਬਣੇ ਰਹੋ। ਤੇ ਚੰਗੇ ਦੁੱਧ ਵਾਲੀਆਂ ਝੋਟੀਆਂ ਆਈਆਂ। ਆ ਦੇਖੋ ਜੀ ਦੂਜੀ ਸਾਈਡ ਦੇ ਥਣ ਦੇ, ਤੇ ਬਾਕੀ ਦਾ ਆਪਾਂ ਪੱਟ ਤੇ ਕੈਮਰਾ ਲਾ ਰਹੇ ਆ, ਮਗਰ ਵੀ ਲੇਵਾ ਦਿੰਦਾ, ਮੂਹਰੇ ਵੀ ਲੇਵਾ ਦਿੰਦਾ, ਪੂਰੀ ਲੇਵੇ ਕੰਨੂ ਉਹਨਾਂ ਜਾ ਕੇ ਆਇਓ। ਤੇ ਕੱਦ ਕਾਠ ਪੂਰਾ ਵਧੀਆ, ਸਿੰਗ ਦੀ ਵੀ ਪੂਰੀ ਚੰਗੀ। ਤੇ ਲਾਓ ਜੀ ਬੱਚਾ, ਫਿਰ ਮਾਰੀਏ ਧਾਰਾਂ ਇਹਦੀਆਂ ਆਪਾਂ। ਆ ਦੇਖੋ ਜੀ, ਤੇ ਬਾਕੀ ਦੀ ਗੱਲ ਝੋਟੀ ਚੰਗੀ ਹੈਗੀ, ਦੁੱਧ ਬਾਈ ਨੇ ਜਿੰਨਾ ਕਿਹਾ ਜਮਾ ਕੱਢ ਦੇਣਾ, ਕੋਈ ਕਹਿਣ ਦੀ ਗੱਲ ਨਹੀਂ।
ਗਗਨ ਛੱਡੀ ਹੋਈ।
ਤੇ ਕੱਦ ਕਾਠ ਜੇ ਖੋਲਣੀ ਦੇ ਹਿਸਾਬ ਨਾਲ ਜੱਜ ਕਰ ਲਿਆ ਕਰੋ ਜੀ, ਤੇ ਜਾਂ ਬੰਦਾ ਨਾਲ ਖੜਾ ਹੁੰਦਾ ਜਦੋਂ ਤੁਸੀਂ ਜੱਜ ਕਰ ਲਿਆ ਕਰੋ। ਤੇ ਬੱਚਾ ਹਜੇ ਉੱਠਣ ਨਹੀਂ ਲੱਗਿਆ, ਤੇ ਕੱਟੀ ਵਧੀਆ ਕੁਆਲਿਟੀ ਦੀ ਹੈ ਨਾ ਬਾਈ, ਠੀਕ ਆ, ਠੀਕ ਆ ਵੀਰੇ।
ਹਾਂ, ਬਹੁਤ ਵਧੀਆ ਕੱਟੀ ਹੈ।
ਲਓ ਜੀ, ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਤੇ ਥਣ ਲੇਵੇ ਦੀ ਪੂਰੀ
ਲੈ
ਥੱਲਿਓਂ ਚੰਗੀ ਆ ਜੇ ਆਪਾਂ ਗੱਲ ਕਰ ਲਈਏ। ਆਹ ਦੇਖੋ ਜੀ, ਧਾਰਾਂ ਕਰੋ ਚੈੱਕ ਜੀ।
ਵੇਖੋ ਜੀ।
ਧਾਰਾਂ ਰੂੰ ਵਰਗੀ ਭੋਲੀ ਆ ਨਾ ਬਾਈ ਧਾਰ ਤਾਂ।
ਹਾਂ, ਬਹੁਤ ਬੋਲੀ ਹੈ ਜੀ।
ਠੀਕ ਆ, ਮਾਰੋ ਜੀ ਇੱਧਰ ਦੀ ਮਾੜਾ ਜਿਹਾ ਤੁਸੀਂ ਇੱਧਰ ਨੂੰ ਹੋ ਜਾਓ। ਆਹ ਦੇਖੋ ਜੀ, ਹੁਣ ਕਰੋ ਧਾਰਾਂ ਚੈੱਕ।
ਲਓ ਜੀ,
ਤੇ ਬਾਈ ਕਹਿੰਦਾ ਕੋਈ ਥਣ ਦੀ ਕੋਈ ਗੰਢ ਮਰੋੜੀ ਸਭ ਕਾ ਇਹਦੀ ਫੁੱਲ ਗਾਰੰਟੀ ਆ ਨਾ ਬਾਈ।
ਫੁੱਲ ਆ ਜੀ ਫੁੱਲ, ਕਿਸੇ ਪਾਸਿਓਂ ਨਹੀਂ।
ਹਾਂ, ਜਦੋਂ ਪਾਸ ਕਰੀ ਵੀ ਆਪਣੀ। ਆਹ ਦੇਖੋ ਜੀ, ਧਾਰਾਂ ਧੂਰਾਂ ਕਰੋ ਚੈੱਕ।
ਹਾਂ, ਹੋਰ ਮਾਰ ਦਿੰਦੇ।
ਮਾਰ ਦੇ ਜੀ, ਮਾਰ।
ਲਓ ਜੀ ਲਓ,
ਆਹ ਦੇਖੋ ਜੀ, ਮਗਰਲੇ 'ਚ ਹੋਰ ਮਾਰ ਦੇ। ਤੇ ਜੇ ਆਪਾਂ ਹੁਣ ਵੀ ਬਾਈ ਬੂਟੇ ਬੌਲਾ ਕੱਢਣ ਲੱਗ ਜੀਏ ਹਨਾ ਇਹਦਾ, ਤੇ ਚੰਗਾ ਹੀ ਕੱਢੂਗੀ ਹਨਾ ਅੱਜ ਪਹਿਲੇ ਦਿਨ ਵੀ।
ਚੰਗਾ ਬੋਲਾ ਕੱਢ ਦੂਗੀ। ਹਾਂ ਹਾਂ, ਬਹੁਤ
ਠੀਕ ਆ ਵੀਰੇ, ਉੱਠ ਖੜੋ। ਧਾਰਾਂ ਧੂਰਾਂ ਤੁਹਾਨੂੰ ਕਰਾ ਦੀਆਂ ਚੈੱਕ। ਮਗਰ ਕੱਟੀ ਆ ਗਈ ਤੇ ਡਿਮਾਂਡ ਇਹਦੀ ਬਾਈ ਜਮਾਂ ਜਾਇਜ਼ ਬਸ।
ਜਾਇਜ਼ ਡਿਮਾਂਡ ਇੱਕ ਦਸ ਆ ਜੀ, ਮਾਨ ਤਾਨ ਕਰਾਂਗੇ ਫੁੱਲ।
ਮਾਨਤਾਨ ਤਾਂ ਹੋਊਗਾ ਨਾ, ਐਂ ਤਾਂ ਨਹੀਂ ਵੀ ਲਕੀਰ ਵਾਲੀ ਗੱਲ ਤਾਂ ਨਹੀਂ।
ਨਹੀਂ, ਲਖੀਰ ਵਾਲੀ ਨਹੀਂ।
ਠੀਕ ਆ, ਦੇਖੋ ਝੋਟੀ ਥੱਲੇ ਤੋਂ ਦੇਖੋ ਤੁਸੀਂ ਹੁਣ ਪਸਮੀ ਵੀ।
ਹਾਂ,
ਠੀਕ ਆ ਜੀ, ਠੀਕ ਆ। ਤੇ ਹੁਣ ਆਪਾਂ ਗੱਲ ਕਰ ਲਈਏ ਦੋ ਨੰਬਰ ਦੀ ਜੀ, ਜਿਹੜੀ ਗੱਭਣ ਆਪਣੀ, ਇਹਦੀ ਕੀ ਡਿਟੇਲ ਆ, ਕਿਹੜਾ ਸੂਆ ਜੀ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਆ ਤੇ ਲੇਵੇ ਲੂਵੇ ਦੀ ਇਹ ਵੀ ਥੱਲੇ ਤਾਂ ਹਨਾ ਪਾਂਡੀ ਲਈ ਫਿਰਦੀ ਆ।
ਹਾਂ, ਬਹੁਤ ਚੰਗੀ ਹੈ ਜੀ।
ਠੀਕ ਹੈ ਜੀ। ਤੇ ਕਿੰਨਾ ਦੁੱਧ ਕੱਢਿਆ ਨੇ ਦੂਜੇ ਸੂਏ ਬਾਈ?
ਇਹਨੇ ਕੱਢਿਆ ਤੇਰਾਂ ਲੀਟਰ ਜੀ।
ਤੇਰਾਂ ਲੀਟਰ। ਤੇ ਐਤਕੀ ਕਿੰਨੀ ਉਮੀਦ ਕਰਦੇ ਆਪਾਂ?
ਹਾਂ, ਐਤਕੀ ਚੌਦਾਂ ਪੰਦਰਾਂ ਦੀ ਉਮੀਦ ਆ ਜੀ।
ਖੋਲੋ ਇਹਨੂੰ ਵੀ ਬਾਹਰ ਨੂੰ। ਤੇ ਕਿੰਨੇ ਦਿਨ ਬਾਕੀ ਆ?
ਬਸ ਦੇਣੇ ਨੇ ਦੋ ਚਾਰ ਲਊਗੀ।
ਠੀਕ ਹੈ, ਦੋ ਚਾਰ ਦਿਨ ਬਾਕੀ।
ਹਾਂ, ਤਿਆਰ ਆ।
ਤੇ ਬਾਕੀ ਦਾ ਲੇਵੇ ਲੂਵੇ ਦੀ ਇਹ ਵੀ ਇੱਕ ਨੰਬਰ ਆ ਤੇ ਕੱਦ ਕਾਠ ਦੀ ਬਾਡੀ ਬਣਤਰ ਚੰਗਾ ਗਾ ਪੂਰਾ। ਠੀਕ ਹੈ ਜੀ। ਤੇ ਆ ਦੇਖੋ ਬਾਹਰ ਨੂੰ ਤੁਹਾਨੂੰ ਤੋਰਾ ਤਾਰਾ ਕਰਾਉਣੇ ਆ ਚੈੱਕ। ਤੇ ਰਿਕਾਰਡ ਇਹਦਾ ਵੀ ਚੰਗਾ ਦੱਸਿਆ, ਸੀਨਾ ਵਗੈਰਾ ਪਤਲਾ ਜਮਾ। ਆ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਲੇਵਾ ਤਾਂ ਨਾ ਹਮਾਉਂਦੀ ਹੁਣ ਸੂਪ ਹਨਾ ਬਾਈ ਬੂਟੇ, ਫੁੱਲ ਤਿਆਰ ਹੋਈ ਵੀ ਆ ਝੋਟੀ ਤੇ ਤਾਂ ਤੋਂ ਵੀ ਨਾ ਮੰਜਾ ਡਹਿੰਦਾ, ਐ ਨਹੀਂ ਗੱਲ ਹੈਗੀ।
ਹਾਂ, ਬਹੁਤ ਬਹੁਤ ਤਿਆਰ ਆ।
ਆ ਦੇਖੋ, ਮੋੜ ਲਿਓ ਜੀ, ਮੋੜ ਲਿਓ। ਆ ਦੇਖੋ, ਕਰੋ ਚੈੱਕ। ਤੇ ਬਾਕੀ ਦੀ ਗੱਲ ਵਾਕਈ ਦੁੱਧ ਪਾ ਦੇਣਾ, ਦੋ ਝੋਟੀਆਂ ਜਿੰਨਾ ਦੁੱਧ ਪਾਉਣਾ ਝੋਟੀ ਨੇ ਇਹਨੇ। ਆ ਦੇਖੋ ਜੀ, ਥਣ ਲੇਵਾ ਨੇੜ ਤੋਂ ਕਰੋ ਚੈੱਕ। ਆ ਦੇਖੋ ਕੁਆਲਿਟੀ ਲੇਵੇ ਦੀ ਪੂਰੀ ਵਧੀਆ ਤੇ ਕੱਲਾ ਕੱਲਾ ਥਣ ਲੱਗਿਆ ਵਾ, ਨਿਖੜਵਾ ਰੋਗ ਰੋਗ ਦਾ ਥਣ ਆ ਬਾਈ। ਤੇ ਚੀਪੇ ਚੂਪੇ ਦੀ ਓਕੇ ਆ ਬਾਈ ਇਹ, ਧਾਰ ਜਮਾ ਬੋਲੀ ਨਿਕਲੂ।
ਹਾਂਜੀ, ਜਮਾ ਓਕੇ ਆ ਜੀ। ਪੋਲੀ ਜੀ ਪੋਲੀ।
ਠੀਕ ਆ ਵੀਰੇ। ਤੇ ਇਹਦੀ ਫਿਰ ਕੀ ਡਿਮਾਂਡ ਆ ਬਾਈ ਬੂਟੇ?
ਇਹਦਾ ਦੇਣ ਲੈਣੀ ਇੱਕ ਦਸ ਕਰਿਆ, ਵਿੱਚੋਂ ਇਹਦਾ ਵੀ ਮਾਨਤਾਨ ਹੋਊ।
ਮਾਨਦਾਨ ਹੋ ਜਾਊਗਾ।
ਹਾਂ,
ਤੇ ਦੋ ਝੋਟੀਆਂ ਸੀ ਵੀਰੇ ਤੁਹਾਨੂੰ ਦਿਖਾਤੇ, ਇੱਕ ਸੂਈ ਸਵਾਈ ਆ। ਤੇ ਨੰਬਰ ਫੇਰ ਬੋਲਦੇ ਬਾਈ।
ਨੰਬਰ ਹੈ ਚੁਰਾਨਵੇਂ ਛੇ ਇਕੱਤੀ ਬਾਈ ਦੋ ਤਿਰਾਨਵੇਂ, ਪਿੰਡ ਢਵਾਲੀ ਹੈ ਜੀ, ਅਨਾਰ ਸਿੰਘ ਵਾਲੇ ਸੜਕ ਤੇ ਖੂਹ ਵਾਲੇ।
ਤੇ ਪਿੰਡ ਆਪਣਾ ਢਵਾਲੀ। ਠੀਕ ਹੈ ਜੀ, ਠੀਕ ਆ। ਇਹਦਾ ਵੀ ਇੱਕ ਦਸ ਮਾਨਤਾਨ ਹੋ ਜਾਣਾ, ਸੂਣ ਵਾਲੀ ਝੋਟੀ ਆ। ਦੁੱਧ ਕਿੰਨਾ ਦੱਸਿਆ ਜੀ ਇਹਦਾ?
ਇਹ ਚੌਦਾਂ ਪੰਦਰਾਂ ਦੇ ਦੂ ਹੁਣ ਜੀ।
ਆਰਾਮ ਨਾਲ ਦੇ ਦੂ ਹਨਾ, ਬਾਡੀ ਬਣਤਰ ਵਾਲੀ ਮੱਝ ਹੈਗੀ। ਤੇ ਇੱਕ ਆਪਾਂ ਤੁਹਾਨੂੰ ਮੇਨ ਦਿਖਾਤੀ ਸੂਈ ਸਵਾਈ ਆ, ਦੇਖੋ ਥਣ ਲੇਵਾ ਕਰੋ ਚੈੱਕ ਨੇੜ ਤੋਂ। ਠੀਕ ਹੈ ਜੀ। ਤੇ ਮਗਰ ਆ ਗਈ ਨੀਲੀ ਰਾਵੀ ਦੀ ਕੱਟੀ, ਇਹਦਾ ਵੀ ਇੱਕ ਦਸ ਮਾਨਤਾਨ ਹੋ ਜਾਣਾਗਾ। ਤੇ ਬਾਕੀ ਦਾ ਨੰਬਰ ਬਾਈ ਨੇ ਬੋਲਤਾ, ਨੰਬਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਇਕੱਤੀ ਬਾਈ ਦੋ ਤਿਰਾਨਵੇਂ।
ਪਿੰਡ ਢਵਾਲੀ। ਦੋ ਝੋਟੀਆਂ ਸੀ ਵੀਰੇ, ਦੋਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।